ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਰਕੰਵਲ ਸਿੱਧੂ ਤੁਹਾਡੀ ਹਫਤਾਵਾਰੀ ਰਿਪੋਰਟ ਦੇ ਨਾਲ। ਅਸੀਂ ਜਿਹੜੀ ਜਾਣਕਾਰੀ ਲੈ ਕੇ ਆਉਂਦੇ ਹਾਂ, ਕੋਸ਼ਿਸ਼ ਸਾਡੀ ਹਮੇਸ਼ਾ ਇਹੀ ਹੁੰਦੀ ਹੈ ਕਿ ਤੁਸੀਂ ਜਦੋਂ ਵੀ ਕੋਈ ਰੀਅਲ ਅਸਟੇਟ ਦੇ ਵਿੱਚ ਘਰ ਕਿਸੇ ਨੇ ਬਾਏ ਕਰਨਾ ਜਾਂ ਜਿਵੇਂ ਪਹਿਲੇ ਫਸਟ ਟਾਈਮ ਹੋਮ ਬਾਇਰ ਨੇ ਤੇ ਜਾਂ ਕੋਈ ਇਨਵੈਸਟਰ ਆ, ਕਿ ਉਹਨਾਂ ਨੂੰ ਇਹ ਪਤਾ ਹੋਵੇ ਕਿ ਹਾਂਜੀ, ਇਹ ਫਿਊਚਰ ਆ ਜਿਹੜਾ ਕੈਲਗਰੀ ਦਾ, ਉਹ ਕਿੱਧਰਲੇ ਪਾਸੇ ਨੂੰ ਜਾ ਰਿਹਾ। ਤੇ ਮੈਨੂੰ ਜਿਵੇਂ ਜਿਵੇਂ ਲੱਗ ਰਿਹਾ ਫਿਲਹਾਲ ਦੀ ਘੜੀ ਕਿ ਜਿਹੜੀ ਆ ਮਾਰਕੀਟ ਦੇ ਵਿੱਚ ਸਲੋ ਹੁਣ ਆਇਆ ਹੋਇਆ ਥੋੜੇ ਚਿਰ ਵਾਸਤੇ, ਇਹ ਇੱਕ ਬੜਾ ਵਧੀਆ ਮੌਕਾ ਬੜੇ ਵਧੀਆ ਲੋਕਾਂ ਲਈ ਜਿਹੜੇ ਜ਼ਿਆਦਾਤਰ ਦੇਖ ਰਹੇ ਨੇ ਕਿ ਜੀ ਅਸੀਂ ਇਨਵੈਸਟ ਕਰਨਾ ਚਾਹੁੰਦੇ ਹਾਂ ਜਾਂ ਕੁਝ ਵੀ ਕਰਨਾ ਚਾਹੁੰਦੇ ਹਾਂ। ਉਹ ਚੀਜ਼ਾਂ ਨੇ ਜਿਹੜੀਆਂ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਐਕਸਪਲੇਨ ਕਰਦਾ ਕਿ ਕਿਵੇਂ ਕਿਵੇਂ ਸਾਰੀਆਂ ਚੀਜ਼ਾਂ ਵਰਕਆਊਟ ਹੁੰਦੀਆਂ ਹੁੰਦੀਆਂ ਨੇ। ਅਸੀਂ ਜਿਹੜਾ ਸਾਡਾ ਇੱਕ ਦਿਮਾਗ ਆ ਨਾ, ਕਿਉਂਕਿ ਇਹ ਹਮੇਸ਼ਾ ਕਹਿ ਲਓ ਕਿ ਅਸੀਂ ਅੰਗਰੇਜ਼ੀ 'ਚ ਕਹਿ ਦਿੰਦੇ ਹਾਂ ਵੀ ਇਹ ਨੈਗੇਟਿਵ ਜ਼ਿਆਦਾ ਸੋਚਦਾ। ਕੋਈ ਵੀ ਚੀਜ਼ ਆ ਉਹ ਮਾੜੀ ਆ ਕੇ ਸਾਨੂੰ ਫੜ ਲਵੇ ਤਾਂ ਉਹ ਦਿਮਾਗ ਸਾਡੇ ਝੱਟੇ ਬਹਿ ਜਾਂਦੀ ਆ। ਜਿਹੜੀ ਕੋਈ ਵਧੀਆ ਚੀਜ਼ ਹੁੰਦੀ ਆ, ਉਹਨੂੰ ਅਸੀਂ ਸੁਣ ਕੇ ਓਨਾ ਰਾਜ਼ੀ ਨਹੀਂ ਹੁੰਦੇ। ਹੁਣ ਜਦੋਂ ਮਾਰਕੀਟ ਪੂਰੀ ਤੇਜ਼ ਸੀ, ਉਦੋਂ ਬੜਿਆਂ ਲੋਕਾਂ ਨੇ ਬੜੇ ਗਲਤ ਫੈਸਲੇ ਲਏ ਕਿ ਜੀ ਆਜੋ ਇਨਵੈਸਟ ਕਰ ਦਈਏ, ਮਾਰਕੀਟ ਉੱਪਰ ਨੂੰ ਜਾ ਰਹੀ ਹੈ। ਤੁਹਾਨੂੰ ਆਪ ਨੂੰ ਵੀ ਪਤਾ ਹੋਣਾ, ਤੁਸੀਂ ਵੀ ਉਹਨਾਂ ਲੋਕਾਂ ਨੂੰ ਬਹੁਤ ਜਾਣਦੇ ਹੋਵੋਗੇ ਜਿਹੜੇ ਇਹ ਕਹਿੰਦੇ ਨੇ ਕਿ ਅੱਜ ਅਸੀਂ ਬਹੁਤ ਕਸੂਤੇ ਫਸੇ ਹੋਏ ਹਾਂ। ਸਾਨੂੰ ਵੀ ਬਹੁਤ ਫੋਨ ਆਉਂਦੇ ਨੇ। ਕਈ ਵਾਰੀ ਦੁੱਖ ਬਹੁਤ ਹੁੰਦਾ ਇਸ ਚੀਜ਼ ਨੂੰ ਦੇਖ ਕੇ ਕਿ ਹੁਣ ਉਹਨਾਂ ਦੇ ਪੈਸੇ ਆ ਜਿਹੜੇ ਉਹ ਖਰਾਬ ਹੋ ਰਹੇ ਨੇ। ਸਲਾਹ ਲਈ ਬਹੁਤ ਫੋਨ ਆਉਂਦੇ ਆ ਵੀ ਅਸੀਂ ਕੀ ਕਰੀਏ, ਕੀ ਨਹੀਂ ਹੋ ਸਕਦਾ, ਪੋਸੀਬਿਲਿਟੀਜ਼ ਕੀ ਹੈਗੀਆਂ ਨੇ। ਪਰ ਜੇਕਰ ਜਦੋਂ ਤੁਸੀਂ ਸਾਡੇ ਨਾਲ ਕੰਮ ਕਰਦੇ ਆ, ਅਸੀਂ ਤੁਹਾਨੂੰ ਇੱਕ ਮਾਣ ਨਾਲ ਗੱਲ ਇਹ ਕਹਿ ਸਕਦੇ ਹਾਂ ਕਿ ਸਾਡੇ ਕੋਈ ਵੀ ਜਿਹੜੇ ਇਨਵੈਸਟਰ ਜਾਂ ਕੋਈ ਵੀ ਬੰਦਾ ਫਸਿਆ ਨਹੀਂ ਹੋਇਆ, ਕੋਈ ਵੀ ਇਦਾਂ ਦਾ ਨਹੀਂ ਹੋਇਆ ਹੋਇਆ ਜਿਹੜਾ ਇਹ ਕਹਿ ਸਕੇ ਵੀ ਅਸੀਂ ਆਹ ਗਲਤ ਡਿਸੀਜਨ ਲੈ ਲਿਆ। ਅਸੀਂ ਉਹ ਵਰਕ ਪੂਰਾ ਕੰਮ ਕਰਕੇ ਫਿਰ ਉਹਨਾਂ ਨੂੰ ਗਾਈਡ ਕਰਦੇ ਹਾਂ। ਹੁਣ ਮੈਂ ਤੁਹਾਨੂੰ ਕਿਉਂ ਇਹ ਚੀਜ਼ ਕਹਿ ਰਿਹਾ, ਆਪਾਂ ਸ਼ੁਰੂ ਕਰਦੇ ਹਾਂ ਸਾਰਿਆਂ ਨੂੰ ਪਹਿਲੀ ਗੱਲ ਤਾਂ ਕਿ ਬੈਂਕ ਆਫ ਕੈਨੇਡਾ ਨੇ ਜਿਹੜਾ ਇੰਟਰਸਟ ਰੇਟ ਆ ਉਹ ਘਟਾ ਦਿੱਤਾ। ਵਿਆਜ ਦੀ ਦਰ ਹੁਣ ਹੈਗੀ ਆ 2.25 ਤੇ ਇਹ 2.25 ਦੇ ਨਾਲ ਨਾਲ ਬੈਂਕਾਂ ਨੇ ਵੀ ਇੰਟਰਸਟ ਰੇਟ ਘਟਾ ਦਿੱਤੇ ਨੇ। ਤੇ ਇਹ ਜਿਹੜੀ ਵਿਆਜ ਦੀ ਦਰ 2.25 ਆ ਤੇ ਆ ਚੁੱਕੀ ਆ, ਇਹ ਤੁਹਾਨੂੰ ਪਤਾ ਹੀ ਆ ਵੀ ਇਹ ਮਹਿੰਗਾਈ ਦੇ ਦਰ ਦੇ ਨਾਲ ਕਨੈਕਟਡ ਹੈਗੀ ਆ ਸਾਰਾ ਕੁਝ ਹੀ। ਤੇ ਸਾਨੂੰ ਵੀ ਪਤਾ ਵਾ ਵੀ ਪਿਛਲੇ ਕਾਫੀ ਸਮੇਂ ਤੋਂ ਜਿਹੜੀ ਇੱਕ ਤਰ੍ਹਾਂ ਦੀ ਮਾਰਕੀਟ ਦੇ ਵਿੱਚ ਅਨਸਰਟਨਟੀ ਆ, ਉਹਨੇ ਕਾਫੀ ਹੱਦ ਤੱਕ ਲੋਕਾਂ ਦੇ ਉੱਤੇ ਪ੍ਰਭਾਵ ਪਾਇਆ ਹੋਇਆ, ਜਿਹਦੇ ਕਰਕੇ ਮਾਰਕੀਟ ਆ ਜਿਹੜੀ ਉਹ ਰੁਕੀ ਹੋਈ ਆ। ਤੇ ਜਿਹੜੇ ਇਹ ਵਿਆਜ ਦਾ ਦਰ ਆ, ਇਹ ਹੁਣ ਇੱਥੇ ਹੀ ਰਹਿਣ ਦੇ ਅਸਾਰ ਨੇ, ਇਹਦੇ ਹੋਰ ਘਟਣ ਦੇ ਅਸਾਰ ਨਹੀਂ ਹੈਗੇ। ਇਹ ਗੱਲ ਦਾ ਜ਼ਰੂਰ ਖਿਆਲ ਰੱਖਿਓ, ਕਿਉਂਕਿ ਜਿਹੜੀ ਬੈਂਕ ਆਫ ਕੈਨੇਡਾ ਵਾ, ਉਹਨੂੰ ਵੀ ਪਤਾ ਹੈ ਕਿ ਜੇਕਰ ਮਹਿੰਗਾਈ ਦੀ ਦਰ 2% ਦੇ ਨੇੜੇ ਤੇੜੇ ਰਹਿੰਦੀ ਆ, ਤਾਂ ਉਹਨਾਂ ਨੂੰ ਇਹ ਇੰਟਰਸਟ ਰੇਟ ਵਧਾਉਣ ਜਾਂ ਘਟਾਉਣ ਦੀ ਕਿਸੇ ਪਾਸੇ ਕੋਈ ਜ਼ਰੂਰਤ ਨਹੀਂ, ਉਹ ਇੱਥੇ ਇਹਨੂੰ ਰੱਖਣਗੇ ਫਿਲਹਾਲ ਦੀ ਘੜੀ। ਰਹੀ ਗੱਲ ਜੇਕਰ ਗੁਆਂਢੀਆਂ ਦੇ ਨਾਲ ਸਾਡਾ ਸਾਰਾ ਕੁਝ ਸੌਰਟ ਆਊਟ ਹੋ ਜਾਂਦਾ, ਤਾਂ ਤੁਹਾਨੂੰ ਪਤਾ ਹੀ ਹੈ ਵੀ ਚੀਜ਼ਾਂ ਕਿਸੇ ਟਾਈਮ ਸਮੇਂ ਦੇ ਉੱਪਰ ਵੀ ਬਦਲ ਸਕਦੀਆਂ ਨੇ। ਤੇ ਹੁਣ ਇਹ ਜਿਹੜੀ ਵਿਆਜ ਦੀ ਦਰ ਇੱਥੇ ਹੀ ਰਹੂਗੀ, ਬੈਂਕਾਂ ਨੇ ਵੀ ਘਟਾਏ ਹੋਈਆਂ ਨੇ। ਫਸਟ ਟਾਈਮ ਹੋਮ ਬਾਇਰਸ ਨੇ ਜਿਹੜੇ ਖਾਸ ਕਰਕੇ ਉਹਨਾਂ ਲਈ ਤੇ ਜਿਹੜੇ ਵੇਰੀਏਬਲ ਜਿਨ੍ਹਾਂ ਕੋਲ ਦੀ ਮਾਰਗੇਜ ਹੈਗੀ ਆ, ਉਹਨਾਂ ਲਈ ਇਹ ਕਾਫੀ ਫਾਇਦੇ ਵਾਲੀ ਚੀਜ਼ ਆ। ਤੇ ਜਿਨ੍ਹਾਂ ਨੇ ਇਨਵੈਸਟਮੈਂਟਾਂ ਕੀਤੀਆਂ ਹੋਈਆਂ ਨੇ, ਸ਼ਾਇਦ ਉਹਨਾਂ ਲਈ ਇੰਨੀ ਨਹੀਂ ਹੈ, ਪਰ ਜਿਹੜੇ ਵੀ ਬੰਦੇ ਮਾਰਕੀਟ ਦੇ ਵਿੱਚ ਆਉਣਾ ਚਾਹੁੰਦੇ ਨੇ, ਉਹਨਾਂ ਵਾਸਤੇ ਬੜਾ ਵਧੀਆ ਇੱਕ ਮੌਕਾ ਹੁਣ ਇਹ ਹੈਗਾ ਵਾ। ਇਹ ਤੁਸੀਂ ਇਹ ਗ੍ਰਾਫ ਦੇ ਵਿੱਚ ਦੇਖ ਸਕਦੇ ਹੋ, ਪਿਛਲੇ 2024 ਤੋਂ ਲੈ ਕੇ ਇੰਟਰਸਟ ਰੇਟ ਘਟ ਰਹੇ ਨੇ। ਪਹਿਲਾਂ ਪਹਿਲਾਂ ਜ਼ਿਆਦਾ ਘਟ ਰਹੇ ਸੀ, ਫਿਰ ਥੋੜਾ ਚਿਰ ਨਹੀਂ ਘਟੇ ਤੇ ਹੁਣ ਪਿਛਲੇ ਦੋ ਵਾਰ ਕੰਸੈਕਿਊਟਿਵ ਇਹ ਘਟ ਚੁੱਕੇ ਨੇ। ਅੱਛਾ, ਹੁਣ ਆਪਾਂ ਗਾਂਹ ਗੱਲ ਕਰਦੇ ਆਂ ਬਈ ਸਾਡੇ ਜਿਵੇਂ ਤੁਸੀਂ ਦੇਖੋਗੇ ਪੁਰਾਣੀਆਂ ਵੀਡੀਓਜ਼ ਦੇ ਵਿੱਚ ਕਈ ਵਾਰੀ ਵਧੀਆ ਸਾਨੂੰ ਲੱਗਦਾ ਕਿ ਲੋਕ ਇੰਗੇਜ ਹੁੰਦੇ ਨੇ। ਤੇ ਬਈ ਜੀ ਕੈਲਗਰੀ ਤਾਂ ਡੁੱਬ ਚੱਲਿਆ, ਕੈਲਗਰੀ ਨੂੰ ਤਾਂ ਲੋਕ ਛੱਡ ਚੱਲੇ, ਕੈਲਗਰੀ ਦੇ ਵਿੱਚ ਤਾਂ ਕੁਝ ਹੈ ਨਹੀਂ, ਕੰਮਕਾਰ ਹੀ ਹੈ ਨਹੀਂ ਇੱਥੇ ਤਾਂ, ਇੱਥੇ ਤਾਂ ਆਹ ਚੀਜ਼ ਹੋ ਗਈ, ਇੱਥੇ ਉਹ ਹੋ ਗਈ। ਆਹ ਜਿਹੜਾ ਗ੍ਰਾਫ ਆ, ਮੈਂ ਤੁਹਾਨੂੰ ਉਹ ਦਿਖਾਉਣਾ ਚਾਹੁੰਦਾ। ਇਹ ਕੈਲਗਰੀ ਦੀ GDP ਆ, ਇਹਦੀ ਫੋਰਕਾਸਟ ਆ। ਇੱਕ ਗੱਲ ਤੇ ਤਾਂ ਆਪਾਂ ਸਹਿਮਤ ਆ ਨਾ ਵੀ 2025 ਦੇ ਵਿੱਚ ਹੁਣ ਸਾਡੇ ਇੱਥੇ ਇਕਨੋਮੀ ਦਾ ਬੜਾ ਮੰਦਾ ਹਾਲ ਆ। ਇਹ ਗ੍ਰਾਫ ਵੀ ਤੁਹਾਨੂੰ ਇਹੀ ਦਿਖਾ ਰਿਹਾ। ਪਰ ਹੁਣ ਇਹਦੀ ਪ੍ਰੈਡਿਕਸ਼ਨ ਦੇਖੋ ਕਿੱਧਰ ਨੂੰ ਜਾ ਰਹੀ ਆ। ਇਹਦੀ ਪ੍ਰੈਡਿਕਸ਼ਨ ਆ ਜਿਹੜੀ ਕਿ ਕੈਲਗਰੀ ਨੇ ਕੈਨੇਡਾ ਦੇ ਵਿੱਚ ਵੱਡੇ ਮੇਜਰ ਸਿਟੀਜ਼ ਨੂੰ ਲੀਡ ਕਰਨਾ GDP growth ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ। ਉਹਦਾ ਵੱਡਾ ਕਾਰਨ ਇਹ ਹੈ ਕਿ ਸਾਡੇ ਕੋਲ ਜ਼ਮੀਨ ਬਹੁਤ ਜ਼ਿਆਦਾ ਪਈ ਆ, ਵੱਡੀਆਂ ਕੰਪਨੀਆਂ ਨੇ ਜਿਹੜੀਆਂ ਉਹ ਵੀ ਇੱਥੇ ਆ ਰਹੀਆਂ ਨੇ, ਕੋਸ਼ਿਸ਼ ਕਰ ਰਹੀਆਂ ਨੇ ਕਿ ਉਹ ਜਿਹੜੇ ਨੌਜਵਾਨ ਹੈਗੇ ਨੇ ਉਹਨਾਂ ਨੂੰ ਇੱਥੇ ਲਿਆ ਸਕਣ, ਕਿਉਂਕਿ ਸਾਡਾ ਸ਼ਹਿਰ ਹਲੇ ਵੀ ਅਫੋਰਡੇਬਲ ਹੈ ਤੇ ਉਹ ਇੱਥੇ ਕੰਮ ਸ਼ੁਰੂ ਕਰ ਸਕਣ ਤਾਂ ਕਿ ਸਾਰਿਆਂ ਲਈ ਹੀ ਸੌਖਾ ਰਹੇ। ਜ਼ਮੀਨ ਵੀ ਸਾਡੇ ਵਾਧੂ ਪਈ ਆ, ਆਸੇ-ਪਾਸੇ ਬਹੁਤ ਜ਼ਿਆਦਾ ਜ਼ਮੀਨ ਆ, ਕੋਈ ਫਰਕ ਨਹੀਂ ਪੈਣ ਲੱਗਿਆ। ਤੁਸੀਂ ਹੁਣ ਜੇ ਗਰੋਥ ਦੀ ਗੱਲ ਕਰੀਏ ਨਾ ਆਪਾਂ, ਜਿਵੇਂ ਹੁਣ ਮੈਨੂੰ ਤਕਰੀਬਨ ਕੈਲਗਰੀ ਆਏ ਨੂੰ 20 ਸਾਲ ਹੋ ਚੁੱਕੇ ਨੇ ਤੇ ਏਅਰਡਰੀ ਵੀ ਇੱਕ ਬਹੁਤ ਬਾਹਰ ਲੱਗਦਾ ਹੁੰਦਾ ਸੀ, ਸਟ੍ਰੈਥਮੋਰ, ਚੈਸਟਰਮੀਅਰ ਤਾਂ ਬਿਲਕੁਲ ਹੀ ਨਹੀਂ ਸੀ ਨੇੜੇ ਲੱਗਦਾ ਹੁੰਦਾ, ਸਟ੍ਰੈਥਮੋਰ ਵੀ ਕਿੰਨੀ ਦੂਰ ਹੁੰਦਾ ਸੀ। ਪਰ ਹੁਣ ਇਹ ਸਾਰੇ ਏਰੀਏ ਦੇ ਵਿੱਚ ਜੇ ਤੁਸੀਂ ਡਿਵੈਲਪਮੈਂਟ ਦੇਖੋ ਤਾਂ ਕਿੰਨੀ ਜ਼ਿਆਦਾ ਹੋ ਰਹੀ ਆ। ਤੇ ਇਹ GDP ਆ ਜਿਹੜੀ, ਇਹ ਤੁਹਾਨੂੰ ਇੱਕ ਇੰਡੀਕੇਟਰ ਆ ਇਹ ਵੀ, ਵੀ ਇਹ ਕੀ ਕਰੂਗੀ, ਇਹਨੇ ਕੀ ਕਰਨਾ ਹੁਣ। ਇਹਦਾ ਗਾਂਹ ਵਾਲਾ ਜਿਹੜਾ ਕੰਮ ਆ ਉਹ ਹੈਗਾ ਪੋਪੂਲੇਸ਼ਨ ਗਰੋਥ। ਹੁਣ ਤੁਸੀਂ ਆ ਮੈਂ ਤੁਹਾਨੂੰ ਗ੍ਰਾਫ ਦਿਖਾ ਰਿਹਾ, ਇਹ ਗ੍ਰਾਫ ਆ ਜਿਹੜਾ ਇਹ ਪੋਪੂਲੇਸ਼ਨ ਗਰੋਥ ਦੀ ਪ੍ਰੈਡਿਕਸ਼ਨ ਕਰ ਰਿਹਾ ਤੇ ਜਿਹੜੀਆਂ ਜਿੰਨੀਆਂ ਵੀ ਜ਼ਿਆਦਾਤਰ ਹੈਗੀਆਂ ਨੇ ਕੰਪਨੀਆਂ ਜਿਹੜੀਆਂ ਇਸ ਚੀਜ਼ ਦੇ ਉੱਪਰ ਗੌਰ ਕਰਦੀਆਂ ਨੇ, ਉਹਨਾਂ ਦੀ ਪ੍ਰੈਡਿਕਸ਼ਨ ਹੈਗੀ ਆ ਕਿ ਆਉਣ ਵਾਲੇ ਦਹਾਕੇ ਦੇ ਵਿੱਚ, 10 ਸਾਲਾਂ ਦੇ ਵਿੱਚ ਵਿੱਚ ਕੈਲਗਰੀ ਦੀ ਪੋਪੂਲੇਸ਼ਨ 2 ਮਿਲੀਅਨ ਟੱਪ ਜੂਗੀ। ਤੇ ਹੁਣ 2 ਮਿਲੀਅਨ ਬੰਦਿਆਂ ਨੇ ਜੇ ਆਉਣਾ ਇੱਥੇ ਤਾਂ ਉਹਨਾਂ ਨੂੰ ਘਰਾਂ ਦੀ ਵੀ ਜ਼ਰੂਰਤ ਪੈਣੀ ਆ, ਹੋਰਾਂ ਚੀਜ਼ਾਂ ਦੀ ਵੀ ਜ਼ਰੂਰਤ ਪੈਣੀ ਆ। ਤੇ ਇਹ ਜਿਹੜੀ ਤੁਸੀਂ ਗਰੋਥ ਆ ਜਿਹੜੀ, ਉਹਦੇ ਵਿੱਚ ਇਹ ਤਿੰਨ ਅਲੱਗ-ਅਲੱਗ ਪ੍ਰੈਡਿਕਸ਼ਨਸ ਹੈਗੀਆਂ ਨੇ, ਉਹ ਸਿਰਫ ਇਹ ਦਿਖਾ ਰਹੇ ਨੇ। ਹੁਣ ਜਿਵੇਂ ਸਾਨੂੰ ਪਤਾ ਵਾ ਵੀ ਪਿਛਲੇ 2-3 ਸਾਲਾਂ ਦੇ ਵਿੱਚ ਵਿੱਚ ਸਾਡੀ ਗਰੋਥ ਕੈਲਗਰੀ ਸ਼ਹਿਰ ਦੀ 6% ਤੋਂ ਉੱਪਰ ਰਹੀ ਤੇ ਉਹ ਇਹਦੇ 'ਚ ਇਹ ਦਿਖਾ ਰਹੇ ਨੇ ਕਿ ਅਗਰ ਤਾਂ ਪਿਛਲੇ 20 ਸਾਲਾਂ ਦੇ ਹਿਸਾਬ ਨਾਲ ਚੱਲਿਆ ਜਾਵੇ ਤੇ ਗਰੋਥ 2.5% ਤੇ ਹੋਵੇ ਤਾਂ ਕਿੰਨਾ ਕੁ ਟਾਈਮ ਲੱਗੂ 2 ਮਿਲੀਅਨ ਤੇ ਪਹੁੰਚਣ ਨੂੰ। ਉਹ ਤਾਂ ਹੈਗਾ ਲਾਲ ਜਿਹੜੀ ਲਾਈਨ ਦਿਖਾਈ ਦੇ ਰਹੀ ਹੈ ਤੁਹਾਨੂੰ। ਜਿਹੜੀ ਬਲੂ ਕਲਰ ਦੀ, ਨੀਲੇ ਰੰਗ ਦੀ ਲਾਈਨ ਆ, ਉਹ ਹੈਗੀ ਆ 3.4%, ਜਿਹੜੀ ਪਿਛਲੇ 5 ਸਾਲਾਂ ਦੀ ਗਰੋਥ ਦਿਖਾ ਰਹੀ ਆ ਵੀ 5 ਸਾਲਾਂ ਦੀ ਐਵਰੇਜ ਗਰੋਥ ਆ ਜਿਹੜੀ, ਉਹਦੇ ਹਿਸਾਬ ਨਾਲ, ਔਸਤਨ ਗਰੋਥ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਕਿੱਥੇ ਕੁ ਜਾਊਗੀ। ਤੇ ਜੇ ਪਿਛਲੇ 2-3 ਸਾਲਾਂ ਦੀ ਗਰੋਥ ਲੈਂਦੇ ਆ, 2 ਸਾਲਾਂ ਦੀ, ਜਿਹੜੀ ਕਿ 6.1% ਆ, ਉਹ ਤੁਸੀਂ ਜਿਹੜੀ ਹੈਗੀ ਆ ਪਰਪਲ ਕਲਰ ਦੀ ਜਿਹੜੀ ਲਾਈਨ ਆ, ਉਹਨੂੰ ਦੇਖੋਗੇ ਤਾਂ ਉਹ ਤੁਹਾਨੂੰ ਦੱਸ ਰਹੀ ਹੈ ਕਿ ਇਹ ਆਉਣ ਵਾਲੇ ਦਹਾਕੇ ਦੇ ਵਿੱਚ ਵਿੱਚ ਹੀ 2 ਮਿਲੀਅਨ ਟੱਪ ਜੂਗੀ। ਤੇ ਇੱਥੇ ਨਾਲ ਨਾਲ ਇੱਕ ਗੱਲ ਦਾ ਜ਼ਿਕਰ ਮੈਂ ਹੋਰ ਵੀ ਜ਼ਰੂਰ ਕਰਨਾ ਚਾਹੁੰਦਾ ਕਿ ਜਿਹੜੇ ਸਾਡੇ ਮੇਅਰਲ ਕੈਂਡੀਡੇਟ ਨੇ, ਉਹਨਾਂ ਦੇ ਤੁਸੀਂ ਜਦੋਂ ਡਿਬੇਟ ਹੋ ਰਹੀ ਸੀ, ਤੁਸੀਂ ਉਹਦੇ 'ਚ ਵੀ ਦੇਖਿਆ ਹੋਊਗਾ ਕਿ ਉਹ ਵੀ ਅਲੱਗ-ਅਲੱਗ ਪ੍ਰੈਡਿਕਸ਼ਨ ਦੇ ਨਾਲ ਕੰਮ ਕਰ ਰਹੇ ਨੇ ਕਿ ਸਾਡਾ ਜਿਹੜਾ ਸ਼ਹਿਰ ਆ, ਉਹ ਫੈਲ ਤਾਂ ਬਹੁਤ ਤੇਜ਼ੀ ਨਾਲ ਰਿਹਾ, ਪਰ ਇੱਥੇ ਜਿਹੜਾ ਪਬਲਿਕ ਇਨਫਰਾਸਟ੍ਰਕਚਰ ਆ, ਉਹ ਉਹਦੇ ਨਾਲ ਉਨੀ ਤੇਜ਼ੀ ਦੇ ਨਾਲ ਬਣਾਇਆ ਨਹੀਂ ਜਾ ਰਿਹਾ, ਜਾ ਸਕਿਆ ਵੀ ਨਹੀਂ। ਪੋਸੀਬਿਲਿਟੀ ਵੀ ਇੰਨੀ ਤੇਜ਼ੀ ਨਾਲ ਕਈਆਂ ਚੀਜ਼ਾਂ ਦੀ ਹੋ ਜਾਂਦੀ ਹੈ ਕਿ ਉਹ ਨਹੀਂ ਬਣ ਰਹੀਆਂ। ਹਸਪੀਟਲ, ਸਕੂਲਸ, ਜਿਨ੍ਹਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਆ ਜੇਕਰ ਇਹਨਾਂ ਨੇ ਯੰਗ ਜਨਰੇਸ਼ਨ ਨੂੰ ਇੱਥੇ ਲੈ ਕੇ ਆਉਣਾ। ਤੇ ਮੈਂ ਨਾ ਹਮੇਸ਼ਾ ਇਸ ਚੀਜ਼ ਦੇ ਉੱਤੇ ਬੜਾ ਇੱਕ ਯਕੀਨ ਕਰਦਾ ਕਿ ਜਿਵੇਂ ਅਸੀਂ ਲੋਕ ਵੋਟਾਂ ਵੈਸੇ ਚੱਕ ਕੇ ਹਰੇਕ ਬੰਦੇ ਨੂੰ ਹੀ ਪਾ ਦਿੰਨੇ ਆ ਵੀ ਆ ਜੀ ਇਹਨੂੰ ਪਾ ਦਿਓ ਵੋਟਾਂ, ਇਹਨੂੰ ਪਾ ਦਿਓ, ਪਰ ਗੱਲ ਹੈਗੀ ਆ ਵੀ ਅਸੀਂ ਕਦੇ ਵੀ ਕਿਸੇ ਨੂੰ ਇਹ ਸਵਾਲ ਨਹੀਂ ਕਰਦੇ ਵੀ ਤੁਸੀਂ ਸਾਡੇ ਸ਼ਹਿਰ ਲਈ ਕੀ ਕਰ ਰਹੇ ਹੋ। ਜਿਹੜਾ ਇੰਨਾ ਬੋਝ ਪੈ ਰਿਹਾ, ਜੇ ਹਸਪੀਟਲਾਂ ਦੇ ਵਿੱਚ ਇੰਨੇ ਜ਼ਿਆਦਾ ਵੱਧ ਰਹੇ ਨੇ, ਤਾਂ ਵੇਟਿੰਗ ਟਾਈਮ ਵੱਧ ਰਹੇ ਨੇ, ਤਾਂ ਕੀ ਕਰ ਰਹੇ ਹੋ? ਤੇ ਉਹਨਾਂ ਚੀਜ਼ਾਂ ਦਾ ਕੋਈ ਸਵਾਲ ਨਹੀਂ ਪੁੱਛਦਾ ਵੀ ਅਸੀਂ, ਪਰ ਚੱਕ ਕੇ ਵੋਟਾਂ ਜ਼ਰੂਰ ਪਾ ਦਿੰਦੇ ਵੀ ਆਪਾਂ ਇੱਧਰ ਪਾ ਦਈਏ, ਆਪਾਂ ਉੱਧਰ ਪਾ ਦਈਏ। ਇਹ ਬੜੀ ਇੱਕ ਇੰਪੋਰਟੈਂਟ ਚੀਜ਼ ਆ ਜਿਹੜੀ ਕਿ ਸਾਡੇ ਸ਼ਹਿਰ ਨੂੰ ਜ਼ਰੂਰਤ ਆ। ਜੇ 2 ਮਿਲੀਅਨ ਤੱਕ ਪਾਪੂਲੇਸ਼ਨ ਜਾਣੀ ਆ ਤਾਂ ਹੋਰ ਕੀ ਹਸਪੀਟਲ ਬਣ ਰਹੇ ਨੇ? ਤੇ ਜੇਕਰ ਤੁਸੀਂ ਜਿਹੜੇ ਸਾਡੇ ਹੁਣ ਮੌਜੂਦਾ ਮੇਅਰ ਨੇ ਆਪਣੇ ਫਰਕਾਸ, ਉਹਨਾਂ ਦੀ ਬਿਆਨਾਂ ਨੂੰ ਸੁਣੋ ਤਾਂ ਉਹ ਕਹਿੰਦੇ ਨੇ ਕਿ ਮੈਂ 2029 ਜਦੋਂ ਤੱਕ ਮੇਰੀ ਟਰਮ ਖਤਮ ਹੋਣੀ ਆ ਕੈਲਗਰੀ ਦੀ, ਉਦੋਂ ਤੱਕ ਪਾਪੂਲੇਸ਼ਨ 2 ਮਿਲੀਅਨ ਹੋ ਜਾਣੀ ਆ। ਸੋ ਇੱਕ ਤਾਂ ਇਹ ਤਾਂ ਜ਼ਰੂਰ ਹੈਗਾ ਕਿ ਇੱਕ ਸਾਡੇ ਵਾਸਤੇ ਮਤਲਬ ਕਹਿ ਲਓ ਮੁਸੀਬਤ ਇਹ ਆ ਕਿ ਇੰਨੇ ਲੋਕ ਆਉਂਦੇ ਆ ਤਾਂ ਉਹਦੇ ਵਾਸਤੇ ਸਾਡੇ ਕੋਲੇ ਪਬਲਿਕ ਇਨਫਰਾਸਟ੍ਰਕਚਰ ਹੈ ਨਹੀਂ, ਤੇ ਸਾਡੀ ਜਿਹੜੀ ਲੋਕਲ ਗਵਰਨਮੈਂਟ ਆ ਉਹਨੂੰ ਮਤਲਬ ਕੋਈ ਗੌਰ ਕਰੇ ਕਿ ਕਿਵੇਂ ਉਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਸਹੀ ਢੰਗ ਨਾਲ ਕੀਤਾ ਜਾ ਸਕਦਾ। ਪਰ ਨਾਲ ਦੀ ਨਾਲ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਕੈਲਗਰੀ ਦੀ ਪੋਪੂਲੇਸ਼ਨ ਹੈ ਜਿਹੜੀ ਉਹ ਇੰਨੀ ਤੇਜ਼ੀ ਦੇ ਨਾਲ ਵਧ ਰਹੀ ਆ, ਉਹਦਾ ਮਤਲਬ ਕੀ ਆ ਕਿ ਇਨਵੈਸਟਰਸ ਵਾਸਤੇ ਵੀ ਬਹੁਤ ਵੱਡੀ ਅਪਰਚੂਨਿਟੀ ਆ, ਤੇ ਜਿਹੜੇ ਬੰਦੇ ਬੈਠੇ ਵੇਟ ਕਰ ਰਹੇ ਨੇ ਕਿ ਜੀ ਹਲੇ ਅਸੀਂ ਹੋਰ ਵੇਟ ਕਰਨੀ ਆ, ਅਸੀਂ ਕੀ ਪ੍ਰਾਈਸਾਂ ਡਿੱਗ ਰਹੀਆਂ ਨੇ, ਕੀ ਹੋ ਰਿਹਾ, ਇਹਨੂੰ ਦੇਖ ਕੇ ਇਨਵੈਸਟ ਕਰਾਂਗੇ, ਤੇ ਉਹਨਾਂ ਨੂੰ ਵੀ ਇਹ ਅੰਦਾਜ਼ਾ ਹੋ ਜਾਣਾ ਚਾਹੀਦਾ ਵੀ ਇਹ ਜਾਣੀ ਕਿੱਧਰ ਨੂੰ ਆ ਕਹਾਣੀ ਸਾਰੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਜੀ ਇੰਟਰਸਟ ਰੇਟਾਂ ਦੀ। ਇੰਟਰਸਟ ਰੇਟ ਤੁਹਾਨੂੰ ਪਤਾ ਹੀ ਹੈ ਵੀ ਕਾਫੀ ਹੁਣ ਘਟੇ ਹੋਏ ਨੇ, ਤੇ ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਚੁੱਕਾ ਹਾਂ, ਬੈਂਕ ਆਫ ਕੈਨੇਡਾ ਤੋਂ ਹੋਰ ਫਰਦਰ ਜਿਹੜੇ ਕੱਟਸ ਨੇ ਉਹਨਾਂ ਦੀ ਉਮੀਦ ਨਹੀਂ ਕੀਤੀ ਜਾ ਸਕਦੀ। ਤੇ ਇਹਦੇ 'ਚ ਹੁਣ ਦੇਖੋ ਤੁਸੀਂ, CIBC ਤੇ RBC ਹੈ ਜਿਹੜੀ ਉਹ 5 ਸਾਲ ਦੀ ਜਿਹੜੀ ਮਾਰਗੇਜ ਆ ਉਹ 3.95 ਤੇ ਵੀ ਦੇ ਰਹੇ ਨੇ, ਪਰ ਜੇ ਬਿਲਕੁਲ ਉੱਪਰ ਗੌਰ ਕਰੋ ਤਾਂ ਜਿਹੜੇ ਪ੍ਰਾਈਵੇਟ ਲੈਂਡਰ ਨੇ ਉਹ 3.45 ਤੇ ਵੀ ਦੇ ਰਹੇ ਨੇ। ਤੇ ਜਦੋਂ ਤੁਸੀਂ ਬੈਂਕ ਕੋਲੇ ਜਾਂਦੇ ਹੋ ਤਾਂ ਉਹਨਾਂ ਨਾਲ ਤੁਸੀਂ ਨੈਗੋਸ਼ੀਏਟ ਜ਼ਰੂਰ ਕਰਿਓ, ਕਿਉਂਕਿ ਉਹ ਤੁਹਾਨੂੰ ਵਧੀਆ ਇੰਟਰਸਟ ਰੇਟ ਦੇ ਸਕਦੇ ਨੇ। ਤੇ ਹੁਣ ਆਪਾਂ ਗੱਲ ਕਰਦੇ ਹਾਂ ਹਫਤਾਵਾਰੀ ਰਿਪੋਰਟ ਦੀ। ਤੁਹਾਨੂੰ ਪਤਾ ਹੀ ਹੈ ਵੀ ਇਹਨਾਂ ਮਹੀਨਿਆਂ ਦੇ ਵਿੱਚ ਸਾਡੇ ਇਨਵੈਂਟੋਰੀ ਘੱਟ ਆਉਂਦੀ ਆ, ਤੇ ਨਵੀਆਂ ਲਿਸਟਿੰਗਸ ਆਈਆਂ 599 ਪਿਛਲੇ ਇੱਕ ਹਫ਼ਤੇ ਦੇ ਵਿੱਚ ਵਿੱਚ, ਤੇ 66 ਪ੍ਰਾਪਰਟੀਆਂ ਆਈਆਂ ਬੈਕ ਔਨ the market, 603 ਪ੍ਰਾਪਰਟੀਆਂ ਦੀ ਪ੍ਰਾਈਸ ਘਟੀ, 13 ਪ੍ਰਾਪਰਟੀਆਂ ਦੀ ਪ੍ਰਾਈਸ ਵਧੀ, 379 ਪ੍ਰਾਪਰਟੀਆਂ ਪੈਂਡਿੰਗ ਹੋਈਆਂ, 406 ਪ੍ਰਾਪਰਟੀਆਂ ਸੋਲਡ ਹੋਈਆਂ, 292 ਪ੍ਰਾਪਰਟੀਆਂ ਐਕਸਪਾਇਰਡ ਹੋਈਆਂ। ਜਦੋਂ ਮਹੀਨੇ ਦਾ ਐਂਡ ਹੁੰਦਾ ਨਾ, ਉਦੋਂ ਐਕਸਪਾਇਰਡ ਤੇ ਟਰਮੀਨੇਸ਼ਨਸ ਬਹੁਤ ਹੋ ਜਾਂਦੀਆਂ ਨੇ। 6 ਪ੍ਰਾਪਰਟੀਆਂ ਵਿਡਰਾਨ ਹੋਈਆਂ, 263 ਪ੍ਰਾਪਰਟੀਆਂ ਟਰਮੀਨੇਟ ਹੋਈਆਂ, ਕਿਉਂਕਿ ਮਹੀਨੇ ਦੇ ਐਂਡ ਤੇ ਆ ਕੇ ਅਕਸਰ ਹੀ ਲੋਕ ਲਾਹ ਦਿੰਦੇ ਨੇ ਪ੍ਰਾਪਰਟੀ ਤਾਂ ਕਿ ਉਹ ਸਪਰਿੰਗ ਮਾਰਕੀਟ ਦੇ ਵਿੱਚ ਉਹਨੂੰ ਪਾਉਣ। ਜੇਕਰ ਤੁਹਾਨੂੰ ਰੀਅਲ ਅਸਟੇਟ ਵਾਸਤੇ ਵਧੀਆ ਸਲਾਹ ਚਾਹੀਦੀ ਹੈ ਤੇ ਤੁਸੀਂ ਇਨਵੈਸਟ ਵੀ ਕਰਨਾ ਚਾਹੁੰਦੇ ਹੋ ਜਾਂ ਤੁਸੀਂ ਫਸਟ ਟਾਈਮ ਹੋਮ ਬਾਇਰ ਹੋ, ਤਾਂ ਸਾਨੂੰ ਜਰੂਰ ਕੰਟੈਕਟ ਕਰਿਓ। ਮੇਰਾ ਫੋਨ ਨੰਬਰ ਹੈ 403 699 2345। ਧੰਨਵਾਦ ਜੀ।